ਇਹਨਾਂ ਨੇ ਪੰਚਾਇਤ ਨੇ ਪੁਲਿਸ ਵਾਲਿਆਂ ਤੋਂ ਡੰਡੇ ਮਰਵਾਏ ਨੇ, ਇਹਨਾਂ ਨੇ ਸਾਡੇ ਕੰਧ ਢਾਤੀ ਆ ਕੇ
ਤੜਵਾਇਆ ਵੀਰੇ ਇਹਨਾਂ ਨੇ ਸਾਡੇ ਤੇ।
ਆ ਦੇਖੋ, ਕੁੜੀ ਦੇ ਨੀਲ ਪਾਏ ਪਏ ਨੇ ਜੀ, ਇਹਦੀ ਗਾਨੀ ਤੋੜਤੀ ਇਹਦੇ।
ਸਾਰੇ ਫੋਨ ਲੈ ਕੇ ਖੋ ਕੇ ਨਾਲੀਆਂ 'ਚ ਗਏ ਤੇ ਸਾਡੇ ਫੋਨ।
ਗਰੀਬ ਲੋਕਾਂ ਦੀਆਂ ਧੀਆਂ ਦੀਆਂ ਕੁੱਖਾਂ 'ਚ ਭਰੂਣ ਮਾਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ।
ਤੇ ਜਿਹੜੀ ਭਾਦਸੋਂ ਦੀ ਜਿਹੜੀ ਪੁਲਿਸ ਹੈ, ਉਹਨਾਂ ਨੇ ਨਾਲ ਮਿਲ ਕੇ ਸਾਡੀਆਂ ਲੇਡੀਜ਼ ਨੂੰ ਕੁੱਟਮਾਰ ਕੀਤੀ ਆ। ਸਾਡੇ ਇੱਕ ਲੜਕੀ ਹੈ ਜਿਹੜੀ, ਉਹ ਆਪਣੇ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਹੈ। ਜਿਹੜੀ ਲੜਕੀ ਸਾਡੀ ਹੈ, ਉਹਦਾ ਜਿਹੜਾ ਭਰਪੂਣ ਹੈ, ਉਸ ਲੜਾਈ ਝਗੜੇ ਦੌਰਾਨ ਇਹਨੇ ਕੁੱਟਮਾਰ ਕੀਤੀ ਆ, ਢਿੱਡ 'ਚ ਲੱਤਾਂ ਮਾਰੀਆਂ, ਉਹਦਾ ਭਰਪੂਣ ਉੱਥੇ ਉਹਦੀ ਹੱਤਿਆ ਹੋ ਗਈ ਹੈ। ਆਹ ਦੇਖੋ ਜੀ, ਆਹ ਦੇਖੋ, ਆਹ ਬੱਚਾ ਅਸੀਂ ਲੈ ਕੇ ਆਏ ਆ ਨਾਲ ਬੱਚੇ ਜਿਹੜਾ ਕਿ ਇਹ ਭਰਪੂਣ ਹੈ।
ਇਹਦੇ ਬੱਚੇ ਦੀ ਫੋਟੋ ਲਓ।
ਵੀ ਜਿਹੜਾ ਇਲਜ਼ਾਮ ਪੁਲਿਸ ਮੁਲਾਜ਼ਮਾਂ ਤੇ ਲਾਇਆ ਜਾ ਰਿਹਾ, ਉਹ ਚੀਜ਼ ਅਸੀਂ ਵਿਚਾਰ ਕਰ ਲਾਂਗੇ ਐਸ।
ਪੁਲਿਸ ਮੁਲਾਜ਼ਮਾਂ ਨੂੰ ਲੈ ਕੇ ਇਹ ਆਏ ਸਾਡੇ ਘਰੇ।
ਕਿ ਸਾਡੀਆਂ ਧੀਆਂ ਭੈਣਾਂ, ਸਾਡੀਆਂ ਬੱਚੀਆਂ ਨੂੰ ਆ ਭਰੂਣ, ਆਪਣੇ ਮਰੇ ਹੋਏ ਭਰੂਣ ਲੈ ਕੇ ਸੜਕਾਂ ਤੇ ਬੈਠਣਾ ਪੈ ਰਿਹਾ। ਬੜੇ ਸ਼ਰਮ ਦੀ ਗੱਲ ਹੈ ਕਿ ਸਾਡੀਆਂ ਧੀਆਂ ਦੀਆਂ ਕੁੱਖਾਂ 'ਚ ਵੀ ਸਾਡੇ ਬੱਚੇ ਨਹੀਂ ਰਹਿਣ ਦਿੱਤੇ ਜਾ ਰਹੇ ਯਾਰ। ਲੇਕਿਨ ਆਮ ਆਦਮੀ ਪਾਰਟੀ ਦੇ ਗੁੰਡਿਆਂ ਨੇ, ਐਮਐਲਏ ਦੇ ਗੁੰਡਿਆਂ ਨੇ ਔਰ ਇੱਥੋਂ ਦੀ ਪੰਚਾਇਤ ਜਿੰਦਲਪੁਰ ਦੇ ਜਿਹੜੀ ਗੁੰਡਿਆਂ ਨੇ ਪੁਲਿਸ ਨਾਲ ਮਿਲੀ ਭੁਗਤ ਕਰਕੇ 30 ਸਾਲਾਂ ਤੋਂ ਬੈਠੇ ਲੋਕਾਂ ਨੂੰ ਜਿਹੜੀ ਜ਼ਮੀਨ ਸਰਕਾਰ ਨੇ ਇਹਨਾਂ ਨੂੰ ਪਲਾਟ ਬਣਾਉਣ ਵਾਸਤੇ ਦਿੱਤੀ, ਜਿਹੜੀ ਜ਼ਮੀਨ ਸਰਕਾਰ ਨੇ ਇਹਨਾਂ ਨੂੰ ਮਕਾਨ ਬਣਾਉਣ ਵਾਸਤੇ ਦਿੱਤੀ, ਅੱਜ ਉਹ ਜ਼ਮੀਨ ਤਬਾਦਲੇ ਦੇ ਤੌਰ ਤੇ ਪੰਚਾਇਤ ਨੇ ਇੱਧਰ ਉੱਧਰ ਕਰਕੇ ਦੇਤੀ।
ਇੱਕ ਬਿਕਰਮਜੀਤ ਸਿੰਘ, ਗੁਰਸੇਵਕ ਸਿੰਘ, ਨਰਿੰਦਰ ਕੁਮਾਰ, ਬਿੱਕਰ ਸਿੰਘ ਜੀ, ਇਹ ਸਾਡੇ ਧਰਮ ਸਿੰਘ ਜੀ, ਇੱਕ ਅਵਤਾਰ ਸਿੰਘ ਜੀ, ਗੋਲੂ, ਹਰਵੰਸ ਸਿੰਘ ਜੀ, ਇਹ ਜਿਹੜੇ ਸਾਰੇ ਨੇ ਇਹ ਅਨਲੀਗਲੀ ਨੇ। ਇਹ ਕੋਈ ਪੰਚਾਇਤ ਦੇ ਵਿੱਚ ਇਹਨਾਂ ਦਾ ਕੋਈ ਸਰਪੰਚੀ ਪੰਚੀ ਦਾ ਕੋਈ ਅਹੁਦਾ ਨਹੀਂ। ਇਹ ਸਾਰੇ ਮਿਲੀ ਭੁਗਤ ਦੇ ਨਾਲ ਗਰੀਬਾਂ ਦੇ ਉੱਤੇ ਤਸ਼ੱਦਦ ਕਰਨ ਲਈ ਉੱਥੇ ਪਹੁੰਚੇ ਨੇ। ਸੋ
ਇਹਨਾਂ ਵੱਲੋਂ ਆਰੋਪ ਲਗਾਏ ਜਾ ਰਹੇ ਨੇ ਜੀ ਕੁਝ ਪਿੰਡ ਦੇ ਵਿਅਕਤੀਆਂ ਤੇ, ਕਹਿੰਦੇ ਨਾ ਪੰਚ ਨਾ ਸਰਪੰਚ, ਉਹਨਾਂ ਵੱਲੋਂ ਨਜਾਇਜ਼ ਤੰਗ ਕੀਤਾ ਜਾ ਰਿਹਾ, ਉਹਦੇ ਤੇ ਕੋਈ?
ਦੇਖੋ ਜੀ, ਉਹ ਪੜਤਾਲ ਦਾ ਵਿਸ਼ਾ, ਫਿਲਹਾਲ ਉਹਦੀ ਪੜਤਾਲ ਹੋਊਗੀ, ਜੋ ਪੜਤਾਲ ਹੋਊਗੀ ਬਣਦੀ ਕਾਰਵਾਈ ਕਰ ਦਾਂਗੇ ਜੀ।
ਕਿ ਪੰਜਾਬ ਚ ਲਾਅ ਐਂਡ ਆਰਡਰ ਖਤਮ ਹੋ ਚੁੱਕਿਆ, ਭਗਵੰਤ ਮਾਨ ਦੇ ਬਿਲਕੁਲ ਹੱਥ ਬਸ ਕੁਝ ਨਹੀਂ ਹੈਗਾ, ਇਹਨੇ ਸਾਰਾ ਕੁਝ ਹੀ ਗੁੰਡਿਆਂ ਦੇ ਹੱਥ 'ਚ ਛੱਡਤਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਭਾਦਸੋਂ ਅਮਲੋਹ ਰੋਡ ਤੇ ਧਰਨਾ ਲੱਗਿਆ ਏ, ਪਰਿਵਾਰ ਧਰਨਾ ਲਾ ਕੇ ਮੁਰਦਾਬਾਦ ਦੇ ਨਾਅਰੇ ਲਗਾ ਰਿਹਾ ਏ। ਕੀ ਆ ਸਾਰੀ ਗੱਲ ਸਮਝਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਕੁਲਦੀਪ ਸਿੰਘ ਸਹੋਤਾ ਹੈ ਤੇ ਆਲ ਇੰਡੀਆ ਰਾਸ਼ਟਰੀ ਵਾਲਮੀਕ ਸਭਾ ਦਾ ਮੈਂ ਚੇਅਰਮੈਨ ਹਾਂ।
ਜੀ।
ਜਿੰਦਲਪੁਰ ਦੇ ਵਿੱਚ ਇੱਕ ਨਗਰ ਪੰਚਾਇਤ ਹੈ ਜਿਹੜੀ, ਉਹਨੇ ਸਾਡੇ ਦਲਿਤ ਸਮਾਜ ਦੇ ਉੱਤੇ ਬਹੁਤ ਧੱਕਾ ਕੀਤਾ ਔਰ ਇੱਥੇ ਜਿਹੜੀ ਭਾਦਸੋਂ ਦੀ ਜਿਹੜੀ ਪੁਲਿਸ ਹੈ, ਉਹਨਾਂ ਨੇ ਨਾਲ ਮਿਲ ਕੇ ਸਾਡੀਆਂ ਲੇਡੀਜ਼ ਨੂੰ ਕੁੱਟਮਾਰ ਕੀਤੀ ਆ ਔਰ ਜਿਹੜੇ ਇਹਨਾਂ ਦੇ ਕੋਲ ਡੰਡੇ ਸੀ, ਇਹ ਇੰਨੇ ਜ਼ੋਰ ਨਾਲ ਵਰ੍ਹਾਏ ਤੇ ਜਨਾਨੀਆਂ ਬੜੀ ਕੁੱਟਮਾਰ ਕੀਤੀ, ਜਿਹਦੇ ਵਿੱਚ ਸਾਡੇ ਇੱਕ ਲੜਕੀ ਹੈ ਜਿਹੜੀ ਉਹ ਆਪਣੇ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਹੈ। ਇਹ ਪੁਲਿਸ ਤੇ ਪੰਚਾਇਤ ਦੇ ਤਸ਼ੱਦਦ ਦਾ ਸ਼ਿਕਾਰ ਹੋਈ ਹੈ ਔਰ ਜਿਹੜਾ ਕਿ ਉਹ 4 ਤਰੀਕ ਦੀ ਉੱਥੇ ਦਾਖਲ ਹੈ ਔਰ ਦਾਖਲ ਹੋਣ ਦੇ ਬਾਵਜੂਦ ਉਹਦਾ ਐਮਐਲਸੀ ਕੇਸ ਹੈ। ਭਾਦਸੋਂ ਥਾਣੇ ਦੀ ਜਿਹੜੀ ਪੁਲਿਸ ਹੈ, ਅੱਜ ਤੱਕ ਉਹਦੇ ਬਿਆਨ ਕਲਮਬੰਦ ਨਹੀਂ ਕਰਨ ਗਈ, ਕਿਉਂਕਿ ਪੰਜਾਬ ਸਰਕਾਰ ਦੀ ਜਿਹੜੀ ਇਹ ਨਲਾਇਕੀ ਹੈ ਔਰ ਇੱਥੇ ਦਾ ਜਿਹੜਾ ਐਮਐਲਏ ਦੇਵਮਾਨ, ਇਹ ਪੁਲਿਸ ਨਾਲ ਮਿਲਿਆ ਹੋਇਆ ਔਰ ਪੰਚਾਇਤ ਤੋਂ ਇਹ ਜਿਹੜਾ ਕੰਮ ਕਰਾ ਰਿਹਾ ਵੀ ਇਹ ਪੈਸੇ ਇਕੱਠੇ ਕਰੋ, ਸਾਨੂੰ ਇੱਥੇ ਪਹੁੰਚਦੇ ਕਰੋ। ਪੁਲਿਸ ਕੋਲ ਅਸੀਂ ਨੇ ਗੁਹਾਰ ਲਾਈ ਪਰ ਉਹਨੇ ਕੋਈ ਨਹੀਂ ਸੁਣੀ ਔਰ ਹੁਣ ਤੱਕ ਕੋਈ ਸਾਡੇ ਕਲਮਬੰਦ ਬਿਆਨ ਨਹੀਂ ਹੋਏ। ਜਿਹੜੀ ਲੜਕੀ ਸਾਡੀ ਹੈ, ਉਹਦਾ ਜਿਹੜਾ ਭਰਪੂਣ ਹੈ, ਉਸ ਲੜਾਈ ਝਗੜੇ ਦੌਰਾਨ ਇਹਨੇ ਕੁੱਟਮਾਰ ਕੀਤੀ ਆ, ਢਿੱਡ 'ਚ ਲੱਤਾਂ ਮਾਰੀਆਂ, ਉਹਦਾ ਭਰਪੂਣ ਉੱਥੇ ਉਹਦੀ ਹੱਤਿਆ ਹੋ ਗਈ ਹੈ। ਸੋ ਉਹ ਜਿਹੜਾ ਬੱਚਾ ਹੈ, ਸਾਡੇ ਕੋਲ ਇੱਥੇ ਅਸੀਂ ਨਾਲ ਲੈ ਕੇ ਆਏ ਹਾਂ ਔਰ ਇਸ ਸਰਕਾਰ ਦਾ ਆਹ ਦੇਖੋ ਜੀ, ਆਹ ਦੇਖੋ, ਆਹ ਬੱਚਾ ਅਸੀਂ ਲੈ ਕੇ ਆਏ ਹਾਂ ਨਾਲ।
ਇਹਦੇ ਬੱਚੇ ਦੀ ਫੋਟੋ ਲਓ।
ਬੱਚੇ ਜਿਹੜਾ ਕਿ ਇਹ ਭਰਪੂਣ ਹੈ, ਇਸ ਰਜਿੰਦਰਾ ਹਸਪਤਾਲ ਦੇ ਵਿੱਚੋਂ ਉਹਨਾਂ ਨੇ ਸਾਨੂੰ ਅਨਲੀਗਲੀ ਨਾਲ ਤੋਰਤਾ ਵੀ ਇਹ ਜਾ ਕੇ ਤੁਸੀਂ ਇਹਦਾ ਸੰਸਕਾਰ ਕਰੋ, ਪਰ ਅਸੀਂ ਇਹ ਸੰਸਕਾਰ ਨਹੀਂ ਉਦੋਂ ਤੱਕ ਕਰਨਾ ਜਦੋਂ ਤੱਕ ਇਹ ਸਾਡੀ ਜਿਹੜੇ ਦੋਸ਼ੀਆਂ ਨੇ ਇਹ ਲੜਾਈ ਲੜੀ ਹੈਗੀ, ਸਾਨੂੰ ਕੁੱਟਿਆ ਮਾਰਿਆ, ਉਹਨਾਂ ਦੇ ਖਿਲਾਫ ਇੱਕ ਜਿਹੜਾ ਮੁਲਾਜ਼ਮ ਹੈ ਗੁਰਪ੍ਰੀਤ ਸਿੰਘ ਜੀ ਗੋਪੀ, ਜਿਹੜਾ ਇਹ ਆਪਣੀ ਪੁਲਿਸ ਪਾਰਟੀ ਦੇ ਨਾਲ 6-7 ਬੰਦਿਆਂ ਦੇ ਨਾਲ, 2 ਲੇਡੀਜ਼ ਕਾਂਸਟੇਬਲ ਸੀ ਮੁਲਾਜ਼ਮ ਸੇ, ਜਿੰਦਲਪੁਰ ਦੇ ਵਿੱਚ ਜਾ ਕੇ ਉੱਥੇ ਦੇ ਕੁਝ ਜਿਹੜੇ ਜਿਨ੍ਹਾਂ ਨੇ ਇਹ ਸਾਡੇ ਨਾਲ ਹਾਲਾਤ ਬਣਾਇਆ, ਉਹ ਸਾਡੇ ਅਸੀਂ ਦੱਸਣਾ ਚਾਹੁੰਦੇ ਹਾਂ ਉਹਨਾਂ ਨੂੰ ਵੀ ਆਹ ਜਿਹੜੇ ਲੋਕ ਨੇ ਜਿਨ੍ਹਾਂ ਨੇ ਸਾਡੇ ਦੇ ਉੱਤੇ ਦਰਿੰਦਗੀ ਕੀਤੀ ਹੈ, ਇੱਕ ਬਿਕਰਮਜੀਤ ਸਿੰਘ ਹੈ, ਗੁਰਸੇਵਕ ਸਿੰਘ ਹੈ, ਨਰਿੰਦਰ ਕੁਮਾਰ, ਬਿੱਕਰ ਸਿੰਘ ਜੀ, ਇਹ ਸਾਡੇ ਧਰਮ ਸਿੰਘ ਜੀ, ਇੱਕ ਅਵਤਾਰ ਸਿੰਘ ਜੀ ਗੋਲੂ, ਹਰਵੰਸ ਸਿੰਘ ਜੀ, ਇਹ ਜਿਹੜੇ ਸਾਰੇ ਨੇ ਇਹ ਅਨਲੀਗਲੀ ਨੇ। ਇਹ ਕੋਈ ਪੰਚਾਇਤ ਦੇ ਵਿੱਚ ਇਹਨਾਂ ਦਾ ਕੋਈ ਸਰਪੰਚੀ ਪੰਚੀ ਦਾ ਕੋਈ ਅਹੁਦਾ ਨਹੀਂ। ਇਹ ਸਾਰੇ ਮਿਲੀ ਭੁਗਤ ਦੇ ਨਾਲ ਗਰੀਬਾਂ ਦੇ ਉੱਤੇ ਤਸ਼ੱਦਦ ਕਰਨ ਲਈ ਉੱਥੇ ਪਹੁੰਚੇ ਨੇ। ਸੋ ਮੈਂ ਮੰਗ ਕਰਦਾ ਇਸ ਟਾਈਮ ਸਾਡੇ ਕੋਲ ਹੋਰ ਭਰਾ ਵੀ ਜਥੇਬੰਦੀਆਂ, ਸਾਡੇ ਜਤਿੰਦਰ ਮੱਟੂ ਜੀ ਜਿਹੜੇ ਕਿ ਸਾਡੇ ਸਮਾਜ ਦੇ ਸਿਰਕੱਢ ਆਗੂ ਨੇ, ਉਹ ਵੀ ਆਏ ਨੇ, ਹੋਰ ਪੰਚਾਇਤਾਂ ਕਿਸਾਨ ਯੂਨੀਅਨ ਦੇ ਆਗੂ ਸਾਹਿਬਾਨ ਖੜੇ ਨੇ, ਭਾਰਤੀ ਕ੍ਰਾਂਤੀ ਯੂਨੀਅਨ ਦੇ ਪ੍ਰਧਾਨ ਬੈਠੇ ਨੇ। ਸੋ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਉਹ ਵੀ ਆਪਣੀ ਗੱਲ ਇਸ ਖੁੱਲੇ ਪੰਡਾਲ ਦੇ ਵਿੱਚ ਰੱਖਣ ਤਾਂ ਜੋ ਇਹ ਗਰੀਬ ਪਰਿਵਾਰ ਨੂੰ ਇਨਸਾਫ ਮਿਲ ਸਕੇ। ਧੰਨਵਾਦ
ਜੀ। 2 ਮਿੰਟ ਜੀ। ਭੈਣੇ, ਕੀ ਨਾਮ ਆ?
ਸੁਖਵਿੰਦਰ ਕੌਰ।
ਬੰਦ ਕਰ ਦਿਓ। ਕੀ ਕੀ ਹੋਇਆ ਜੀ, ਕੀ ਕਾਰਨ ਆ ਇਹ ਜਿਹੜਾ ਹਾਲਾਤ ਬਣੇ ਨੇ?
ਜੀ, ਇਹ ਸਾਡਾ ਪਲਾਟ ਸੀਗਾ, ਸਾਨੂੰ ਮਿਲਿਆ ਹੋਇਆ ਸੀਗਾ, ਦਿੱਤਾ ਸੀ ਪੁਰਾਣੀ ਪੰਚਾਇਤ ਨੇ ਸਾਨੂੰ ਦਿੱਤਾ ਸੀਗਾ ਜੀ। ਤੇ ਪੁਲਿਸ ਮੁਲਾਜ਼ਮਾਂ ਨੂੰ ਲੈ ਕੇ ਇਹ ਆਏ ਸਾਡੇ ਘਰੇ।
ਕੋਈ ਨਾ ਭੈਣੇ।
ਪਹਿਲਾਂ ਹੀ ਵੀਰ ਜੀ ਇਹ ਧਮਕੀਆਂ ਧਮਕੀਆਂ ਦਿੰਦੇ ਰਹੇ ਨੇ ਪੰਚਾਇਤ ਵਾਲੇ, ਪੁਲਿਸ ਵਾਲੇ ਬੁਲਾ ਬੁਲਾ ਕੇ, ਜਾਣੀ ਅਸੀਂ ਘਰੇ ਨਹੀਂ ਸੀ ਹੁੰਦੇ, ਮਗਰੋਂ ਤੀਵੀਆਂ ਨੂੰ ਧਮਕਾਉਂਦੇ ਰਹੇ ਨੇ ਇਹ।
ਧਮਕੀਆਂ ਸਾਨੂੰ ਇਹਨਾਂ ਨੇ ਬਹੁਤ ਦਿੱਤੀਆਂ ਜੀ। ਸਾਨੂੰ ਪਹਿਲਾਂ ਪੰਚਾਇਤ ਸਾਨੂੰ ਕਹਿੰਦੇ ਸਾਨੂੰ 50,000 ਰੁਪਇਆ ਦੇਵੋ ਇੱਕ ਬਿਸਵੇ ਦਾ, ਅੱਧ ਬਿਸਵੇ ਦਾ, ਕਹਿੰਦੇ ਸਾਨੂੰ 50,000 ਰੁਪਇਆ ਦੇਵੋ। ਅਸੀਂ ਗਰੀਬ ਜਾਣੇ, ਅਸੀਂ ਕਿੱਥੋਂ ਦਈਏ 50,000?
ਕੌਣ ਕਹਿੰਦਾ ਜੀ 50,000 ਦੋ?
ਵਿਕਰੋਂ ਨਹੀਂ ਕਹਿੰਦੇ ਸੀ ਪੰਚਾਇਤ ਵਾਲੇ,
ਅੱਛਾ,
ਪੰਚਾਇਤ ਵਾਲੇ ਜਾ ਕੇ ਜੀ ਉਹ
ਪੰਚਾਇਤ ਵਾਲੇ।
ਤੇ ਭੈਣੇ ਪੁਲਿਸ ਨੇ ਕੁੱਟਮਾਰ ਵੀ ਕੀਤੀ ਆ?
ਪੰਚਾਇਤ ਨੇ
ਹਾਂਜੀ, ਕੁੱਟਮਾਰ ਸਾਨੂੰ ਕੀਤੀ ਆ ਬਹੁਤ ਜ਼ਿਆਦਾ। ਜੈਸੀਬੀ ਲਿਆਂਦੀ ਆ ਜੀ ਨਾਲ ਉਹਨਾਂ ਨੇ।
ਕੀ ਕੀ ਨਾਮ ਆ ਬਾਈ ਜੀ ਆਪਣਾ?
ਰਣਜੀਤ ਸਿੰਘ ਜੀ।
ਰਣਜੀਤ ਸਿੰਘ ਜੀ, ਕੀ ਹੋਇਆ ਜਿਹੜਾ ਅੱਜ ਤੁਸੀਂ ਧਰਨਾ ਲਗਾਇਆ ਹੈ, ਰੋਸ ਪ੍ਰਦਰਸ਼ਨ ਕਰ ਰਹੇ ਹੋ? ਛੋਟਾ ਬੱਚਾ ਹੈ, ਉਹਦੀ ਜਿਹੜੀ ਡੈੱਡ ਬੋਡੀ ਉਹ ਲੈ ਕੇ।
ਹਾਂਜੀ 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 ਹਾਂਜੀ। ਇਹ ਵੀਰ ਜੀ ਮੇਰੇ ਘਰ ਵਾਲੀ ਆ ਜੀ, ਉਹ ਭਰਜਾਈ ਆ ਜੀ ਮੇਰੀ। ਇਹ ਪਹਿਲਾਂ ਧਮਕੀਆਂ ਦਿੰਦੇ ਰਹੇ ਨੇ ਜੀ ਇਹਨਾਂ ਨੂੰ, ਇਹ ਪੰਚਾਇਤ ਵਾਲੇ ਪੁਲਿਸ ਵਾਲੇ ਬੁਲਾ ਕੇ, ਤੇ ਕਈ ਦਿਨ ਧਮਕੀਆਂ ਦਿੰਦੇ ਰਹੇ। 4 ਤਰੀਕ ਨੂੰ ਇਹਨਾਂ ਨੇ ਪੁਲਿਸ ਵਾਲਿਆਂ ਨੂੰ ਬੁਲਾ ਕੇ ਤੇ ਨਾਲ ਪੰਚਾਇਤ ਵਾਲੇ ਤੇ ਇਹਨਾਂ ਨੇ ਮਤਲਬ ਲਾਠੀ ਚਾਰਜ ਕਰਾਈ, ਹੱਥੋਂ ਪਾਈ ਕਰਾਈ ਆ ਮੇਰੇ ਘਰ ਵਾਲੀ ਨਾਲ, ਭੈਣ ਨਾਲ, ਤੇ ਇਹਨੂੰ ਧੱਕੇ ਧੁੱਕੇ ਮਾਰੇ, ਥੱਪੜ ਥੁੱਪੜ ਮਾਰ ਕੇ ਫੋਨ ਖੋਹ ਕੇ ਲਗਾਏ ਨੇ ਸਾਡੀ ਵੀਡੀਓ ਵਾਲੇ, ਜਿਹੜੇ ਸਾਡੀ ਵੀਡੀਓ ਬਣਾਈ ਵੀ ਆ।
ਜੇ ਅਸੀਂ ਵੀਡੀਓ ਬਣਾਉਣ ਲੱਗੇ, ਸਾਡੇ ਫੋਨ ਲੈ ਗਏ ਖੋ ਕੇ ਸਾਤੋਂ ਹੱਥਾਂ ਚੋਂ।
ਗਵਾਂਢੀਆਂ ਦੇ ਫੋਨ ਲੈ ਗਏ ਜੀ ਸਾਡੇ ਖੋਹ ਕੇ, ਮਾਰ ਕੇ ਥੱਪੜ ਮੁੰਡੇ ਤੋਂ ਅੰਦਰੋਂ ਮਾਲਕ ਤੋਂ।
ਗਵਾਂਢੀਆਂ ਦੇ ਮੁੰਡੇ ਬਣਾ ਰਹੇ ਸੀ ਵੀਡੀਓ ਕੋਠੇ ਤੇ ਚੜ੍ਹ ਕੇ, ਉਹਨਾਂ ਦੇ ਵੀ ਫੋਨ ਲੈ ਗਏ ਖੋ ਕੇ ਜੀ।
ਚਾਰ ਫੋਨ ਨਹੀਂ, ਚਾਰ ਮੋਬਾਈਲ ਫੋਨ ਨੇ ਜੀ।
ਪੁਲਿਸ ਮੋਬਾਈਲ ਖੋ।
ਪੁਲਿਸ ਮੋਬਾਈਲ ਖੋਹ ਕੇ ਲੈ ਗਈ ਆ। ਚਾਰ ਮੋਬਾਈਲ ਨੇ ਜਿਹੜੇ ਕਿ ਸਾਡੇ ਕੋਲ ਮੋਬਾਈਲ ਜਿਨ੍ਹਾਂ ਦੇ ਹੈਗੇ ਨੇ, ਉਹਨਾਂ ਦੇ ਨਾਮ ਵੀ ਸਾਡੇ ਕੋਲ ਦਰਜ ਨੇ। ਉਹ ਸਾਡੇ ਕੋਲ ਮੋਬਾਈਲ ਜਿਨ੍ਹਾਂ ਦੇ ਆਏ ਨੇ, ਇੱਕ ਪ੍ਰੀਤੀ ਹੈ, ਇੱਕ ਹਰਵਿੰਦਰ ਸਿੰਘ ਹੈ, ਇੱਕ ਰਮਨਦੀਪ ਕੌਰ ਦਾ ਮੋਬਾਈਲ ਹੈ, ਇੱਕ ਵੀਰ ਦਵਿੰਦਰ ਸਿੰਘ ਦਾ ਮੋਬਾਈਲ ਹੈ। ਸੋ ਇਸ ਕਰਕੇ ਇਹ ਸਾਰੇ ਸਾਡੇ ਇਹਨਾਂ ਦੇ, ਇੱਕ ਆ ਜਿਹੜਾ ਗੁਰਵਿੰਦਰ ਸਿੰਘ ਹੈ, ਇਹਦਾ ਪੁਲਿਸ ਨੇ ਖੋਹ ਕੇ ਟੋਭੇ 'ਚ ਮੋਬਾਈਲ ਸਿੱਟਿਆ, ਜਿਹੜਾ ਕਿ ਹੈਂਡੀਕੈਪ ਸੀਗਾ। ਚਾਰ ਪੰਜ ਮੋਬਾਈਲ ਪੁਲਿਸ ਖੋਹ ਕੇ ਲਿਆਈ ਆ, ਜਿਹਦੇ ਵਿੱਚ ਇਹਨਾਂ ਦੀ ਕਰਤੂਤ ਦੀ ਵੀਡੀਓ ਬਣ ਰਹੀ ਸੀ। ਇਹਨਾਂ ਨੇ ਉਹ ਵੀਡੀਓ ਬਣਦੇ ਬੱਚੇ ਵੀ ਕੁੱਟੇ ਔਰ ਮੋਬਾਈਲ ਖੋਹ ਕੇ ਲੈ ਕੇ ਨੇ, ਜਿਹੜੀ ਕਿ ਇਹਨਾਂ ਦੇ ਤਸ਼ੱਦਦ ਦੀ ਵੀਡੀਓ ਉਸ ਮੋਬਾਈਲਾਂ ਦੇ ਵਿੱਚ ਆ। ਅਸੀਂ ਪ੍ਰੈਸ ਮੀਡੀਆ ਰਾਹੀਂ ਬੇਨਤੀ ਕਰਦੇ ਹਾਂ ਵੀ ਉਹ ਮੋਬਾਈਲ ਇਹਨਾਂ ਨੂੰ ਦਿੱਤੇ ਜਾਣ, ਉਹਨਾਂ ਦੇ ਵਿੱਚ ਜਿਹੜੀ ਬਣੀ ਹੋਈ ਵੀਡੀਓ ਆ, ਜਿਹੜੇ ਜਿਹੜੇ ਨੇ ਉੱਥੇ ਰੋਲ ਅਦਾ ਕੀਤਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਜੀ
ਮੈਂ ਮੱਟੂ ਸਾਹਿਬ ਨੂੰ ਬੇਨਤੀ ਕਰਾਂ ਵੀ ਆਪਣੀ।
ਹਾਂਜੀ ਮੱਟੂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਕੀ ਘਟਨਾ ਹੋਈ ਹੈ? ਵੀਰੇ ਥੋੜਾ ਜਿਹਾ ਧਿਆਨ ਨਾਲ ਦੋਏ ਵਿੱਚ ਆਈ ਜਾਈਏ, ਮਾੜਾ ਜਿਹਾ ਇੱਧਰ ਧਿਆਨ ਰੱਖੋ।
ਇੱਧਰ ਆ ਬਾਈ ਤੂੰ ਇੱਥੇ
ਹਾਂਜੀ, ਕੀ ਕੀ ਕਾਰਨ ਹੋਇਆ ਜੀ ਅੱਜ ਧਰਨਾ ਲਗਾਇਆ?
ਬਾਈ ਜੀ, ਮੈਂ ਡਾਕਟਰ ਜਤਿੰਦਰ ਸਿੰਘ ਮੱਟੂ। ਅੱਜ ਅਸੀਂ ਪਟਿਆਲਾ ਜ਼ਿਲ੍ਹੇ ਦੇ ਭਾਦਸੋਂ ਦੇ ਵਿੱਚ ਆ, ਇੱਥੇ ਨਾਭਾ ਹਲਕੇ ਦੇ ਵਿੱਚ, ਔਰ ਇੰਨੀ ਕੁ ਗੁੰਡਾਗਰਦੀ ਪੰਜਾਬ ਦੇ ਵਿੱਚ ਇਸ ਸਮੇਂ ਚੱਲ ਰਹੀ ਹੈ ਔਰ ਉਹਦਾ ਸ਼ਿਕਾਰ ਤੇ ਸਿਰਫ ਤੇ ਸਿਰਫ ਸਾਡੇ ਗਰੀਬ ਪਰਿਵਾਰਾਂ ਦੇ ਲੋਕ, ਅਨੁਸੂਚਿਤ ਜਾਤੀਆਂ ਦੇ ਲੋਕ ਹੋ ਰਹੇ ਨੇ। ਚਾਹੇ ਦਾਨ ਸਿੰਘ ਵਾਲਾ ਦੀ ਘਟਨਾ ਹੋ, ਚੰਦ ਭਾਨ ਦੀ ਘਟਨਾ ਲਾ ਲਓ, ਆਹ ਤੀਜੀ ਘਟਨਾ ਸਾਡੀ ਪਟਿਆਲੇ ਜ਼ਿਲ੍ਹੇ ਦੀ ਦਿਲ ਦਹਿਲਾਉਣ ਵਾਲੀ ਆ ਕਿ ਸਾਡੀਆਂ ਧੀਆਂ ਭੈਣਾਂ, ਸਾਡੀਆਂ ਬੱਚੀਆਂ ਨੂੰ ਆ ਭਰੂਣ, ਆਪਣੇ ਮਰੇ ਹੋਏ ਭਰੂਣ ਲੈ ਕੇ ਸੜਕਾਂ ਤੇ ਬੈਠਣਾ ਪੈ ਰਿਹਾ।
ਬੜੇ ਸ਼ਰਮ ਦੀ ਗੱਲ ਹੈ ਕਿ ਸਾਡੀਆਂ ਧੀਆਂ ਦੀਆਂ ਕੁੱਖਾਂ 'ਚ ਵੀ ਸਾਡੇ ਬੱਚੇ ਨਹੀਂ ਰਹਿਣ ਦਿੱਤੇ ਜਾ ਰਹੇ ਯਾਰ। ਇਹ ਬੰਦੇ ਜਿਹੜੇ ਅਨੁਸੂਚਿਤ ਜਾਤੀ ਪਰਿਵਾਰ 30 ਸਾਲਾਂ ਤੋਂ ਆਪਣਾ ਕਾਬਜ ਨੇ, ਆਪਣਾ ਜਗ੍ਹਾ 'ਚ ਰਹਿ ਰਹੇ ਨੇ, ਲੇਕਿਨ ਆਮ ਆਦਮੀ ਪਾਰਟੀ ਦੇ ਗੁੰਡਿਆਂ ਨੇ, ਐਮਐਲਏ ਦੇ ਗੁੰਡਿਆਂ ਨੇ ਔਰ ਇੱਥੋਂ ਦੀ ਪੰਚਾਇਤ ਜਿੰਦਲਪੁਰ ਦੇ ਜਿਹੜੀ ਗੁੰਡਿਆਂ ਨੇ ਪੁਲਿਸ ਨਾਲ ਮਿਲੀ ਭੁਗਤ ਕਰਕੇ 30 ਸਾਲਾਂ ਤੋਂ ਬੈਠੇ ਲੋਕਾਂ ਨੂੰ ਜਿਹੜੀ ਜ਼ਮੀਨ ਸਰਕਾਰ ਨੇ ਇਹਨਾਂ ਨੂੰ ਪਲਾਟ ਬਣਾਉਣ ਵਾਸਤੇ ਦਿੱਤੀ, ਜਿਹੜੀ ਜ਼ਮੀਨ ਸਰਕਾਰ ਨੇ ਇਹਨਾਂ ਨੂੰ ਮਕਾਨ ਬਣਾਉਣ ਵਾਸਤੇ ਦਿੱਤੀ, ਅੱਜ ਉਹ ਜ਼ਮੀਨ ਤਬਾਦਲੇ ਦੇ ਤੌਰ ਤੇ ਪੰਚਾਇਤ ਨੇ ਇੱਧਰ ਉੱਧਰ ਕਰਕੇ ਦੇਤੀ। ਲੇਕਿਨ ਅੱਜ ਬੰਦੇ ਬੈਠੇ ਸੀ, ਉਹਨਾਂ ਨੂੰ ਬੁਲਡੋਜ਼ਰਾਂ ਨਾਲ ਢਾਇਆ ਗਿਆ ਔਰ ਇਹਨਾਂ ਨੂੰ ਕੁੱਟਿਆ ਮਾਰਿਆ ਗਿਆ। ਪੁਲਿਸ ਦੀ ਸ਼ਹਿ ਤੇ ਪੁਲਿਸ ਨੂੰ ਨਾਲ ਲੈ ਕੇ ਤਸ਼ੱਦਦ ਕੀਤਾ ਗਿਆ। ਪੰਜਾਬ ਦੇ ਵਿੱਚ ਜਿਹੜੀ ਇਹ ਤੀਜੀ ਘਟਨਾ, ਇਹ ਲਗਾਤਾਰ ਹੀ, ਚਾਹੇ ਚੰਦਭਾਨ ਵੀ ਪੁਲਿਸ ਨੇ ਕੰਮ ਕੀਤਾ, ਨਸ਼ਿਆਂ ਦੇ ਖਿਲਾਫ ਬੋਲਿਆ, ਚਾਹੇ ਸਾਡੀ ਦਾਨ ਸਿੰਘ ਵਾਲਾ ਦੀ, ਉਹ ਵੀ ਪੁਲਿਸ ਨੂੰ ਨਾਲ ਲੈ ਕੇ ਕੀਤੀ ਗਈ ਆ। ਪੁਲਿਸ ਸਾਹਮਣੇ ਖੜੀ ਹੈ ਔਰ ਲੋਕ ਜਿਹੜੇ ਨੇ ਫਾਇਰ ਕਰ ਰਹੇ ਨੇ, ਜਿਹੜੇ ਹੈਗੇ ਨੇ ਪੂੰਜੀਪਤੀ ਧਨਾਢ ਲੋਕ ਫਾਇਰ ਕਰ ਰਹੇ ਨੇ ਔਰ ਪੁਲਿਸ ਉਹਨਾਂ ਦਾ ਸਾਥ ਦੇ ਰਹੀ ਹੈ।
ਪਰ ਲੋਕਤੰਤਰ ਕਿਹਾ ਜਾ ਰਿਹਾ ਜੀ, ਸਭ ਤੋਂ ਵੱਡਾ ਲੋਕਤੰਤਰ ਹੈ ਕਹਿੰਦੇ ਭਾਰਤ।
ਬੜੇ ਬਾਈ ਜੀ, ਇੱਥੇ ਪੰਜਾਬ ਦੇ ਵਿੱਚ ਲੋਕਤੰਤਰ ਔਰ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਪੰਜਾਬ 'ਚ ਗੁੰਡਾਗਰਦੀ ਦਾ ਇਸ ਸਮੇਂ ਨੰਗਾ ਨਾਚ ਹੋ ਰਿਹਾ ਕਰ ਰਹੀ ਆਮ ਆਦਮੀ ਪਾਰਟੀ ਸਰਕਾਰ। ਔਰ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦੇ ਹਾਂ, ਤੁਸੀਂ ਸਾਡੇ ਗਰੀਬ ਘਰਾਂ ਦੇ ਮੁਹੱਲਿਆਂ 'ਚ ਜਾ ਕੇ ਕਿਹਾ ਸੀ ਕਿ ਜਿਹੜਾ ਗਰੀਬ ਦਾ ਪੈਨ ਤੁਹਾਡੇ ਲਈ ਚੱਲੂਗਾ। ਸਾਨੂੰ ਇਹੋ ਜਿਹੇ ਪੈਨ ਦੀ ਲੋੜ ਨਹੀਂ, ਸਾਨੂੰ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਦਫ਼ਤਰਾਂ ਚਲਾਉਣ ਦੀ ਕੋਈ ਲੋੜ ਨਹੀਂ। ਸਾਡੀਆਂ ਧੀਆਂ ਭੈਣਾਂ ਦੇ ਭਰੂਣ ਤਾਂ ਤੁਸੀਂ ਕੁੱਖਾਂ 'ਚ ਮਾਰ ਰਹੇ ਹੋ ਯਾਰ, ਸਾਨੂੰ ਇਸ ਤਰ੍ਹਾਂ ਦੇ ਰਾਜ ਦੀ ਕੋਈ ਲੋੜ ਨਹੀਂ। ਅਸੀਂ ਤਾਂ ਮੰਗ ਕਰਦੇ ਹਾਂ ਪੰਜਾਬ ਉਹਨੂੰ ਭਾਰਤ ਸਰਕਾਰ ਨੂੰ ਕਿ ਪੰਜਾਬ 'ਚ ਇਮੀਡੀਏਟਲੀ ਇਹੋ ਜਿਹਾ ਰਾਸ਼ਟਰਪਤੀ ਰਾਜ ਲਾਗੂ ਕੀਤਾ ਜਾਵੇ, ਲਾਇਆ ਜਾਵੇ, ਕਿਉਂਕਿ ਇੱਥੇ ਲਾਅ ਐਂਡ ਆਰਡਰ ਹੀ ਨਹੀਂ ਯਾਰ, ਇੱਥੇ ਕੋਈ ਕਿਸ ਦੇ ਹੱਥ ਬਸ ਹੈਗਾ। ਸ਼ਰੇਆਮ ਲੋਕਾਂ ਦੇ ਕਤਲ ਹੋ ਰਹੇ ਨੇ, ਸਰੇਆਮ ਸਾਡੀਆਂ ਬੱਚੀਆਂ ਆ ਭਰੂਣ ਲੈ ਲੈ ਕੇ ਸੜਕਾਂ ਦੇ ਧਰਨੇ ਲਾਉਣ ਲਈ ਮਜਬੂਰ ਨੇ। ਬੜੇ ਸ਼ਰਮ ਦੀ ਗੱਲ ਹੈ ਯਾਰ। ਔਰ ਅਸੀਂ ਇਸ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੰਜਾਬ ਦੇ ਭਾਰਤ ਦੇ ਗਵਰਨਰ ਨੂੰ, ਪੰਜਾਬ ਦੇ ਗਵਰਨਰ ਨੂੰ, ਭਾਰਤ ਦੇ ਰਾਸ਼ਟਰਪਤੀ ਨੂੰ, ਪ੍ਰਧਾਨ ਮੰਤਰੀ ਨੂੰ ਅਪੀਲ ਕਰਾਂਗੇ ਕਿ ਪੰਜਾਬ 'ਚ ਲਾਅ ਐਂਡ ਆਰਡਰ ਖਤਮ ਹੋ ਚੁੱਕਿਆ। ਭਗਵੰਤ ਮਾਨ ਦੇ ਬਿਲਕੁਲ ਹੱਥ ਬਸ ਕੁਝ ਨਹੀਂ ਹੈਗਾ। ਇਹਨੇ ਸਾਰਾ ਕੁਝ ਹੀ ਗੁੰਡਿਆਂ ਦੇ ਹੱਥ 'ਚ ਛੱਡਤਾ, ਸਾਰਾ ਕੁਝ ਹੀ ਇਹਨੇ ਡੀਜੀਪੀ ਦੇ ਹੱਥ ਛੱਡਤਾ। ਸੋ ਬੜੀ ਮਾੜੀ ਗੱਲ ਹੈ। ਅਸੀਂ ਮੰਗ ਕਰਾਂਗੇ ਕਿ ਇਹਨਾਂ ਪੁਲਿਸ ਨੇ ਇਹਨਾਂ ਦੇ ਮੋਬਾਈਲ ਖੋਏ ਨੇ, ਇਹਨਾਂ ਦੀ ਕੁੱਟਮਾਰ ਕੀਤੀ ਹੈ, ਉਹਨਾਂ ਬੰਦਿਆਂ ਦੇ ਖਿਲਾਫ ਪਰਚਾ ਦਰਜ ਕੀਤਾ ਜਾਵੇ ਔਰ ਦੋਸ਼ੀਆਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ। ਜੇ ਨਾ ਕੀਤੀ, ਅੱਜ ਇਹ ਸਾਡਾ ਸੰਕੇਤਕ ਧਰਨਾ, ਫਿਰ ਅਸੀਂ ਪੂਰਾ ਪਟਿਆਲਾ ਬੰਦ ਕਰਾਂਗੇ। ਸਾਰੀਆਂ ਸਾਡੀਆਂ ਕਿਸਾਨ ਯੂਨੀਅਨਾਂ ਸਾਡੇ ਨਾਲ ਨੇ, ਮਜ਼ਦੂਰ ਯੂਨੀਅਨ ਸਾਡੇ ਨਾਲ ਨੇ, ਹੋਰ ਸਾਰੇ ਜਿਹੜੇ ਹੈਗੇ ਨੇ ਕਾਨੂੰਨ ਨੂੰ, ਸੰਵਿਧਾਨ ਨੂੰ ਮੰਨਣ ਵਾਲੇ ਸਾਥੀ ਸਾਡੇ ਨਾਲ ਨੇ।
ਇਹ 4 ਤਰੀਕ ਦੀ ਘਟਨਾ, ਅੱਜ ਤੱਕ ਪੁਲਿਸ ਬਿਆਨ ਵੀ ਨਹੀਂ ਲੈਣ ਗਈ। 4 ਤਰੀਕ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਹਰਦੀਪ ਸਿੰਘ ਜੀ, ਕੀ ਕਹੇਂਗੇ ਤੁਸੀਂ ਇਸ ਘਟਨਾ ਨੂੰ? ਕਿਹਾ ਜਾ ਰਿਹਾ ਹੈ ਭਾਰਤ ਸਭ ਤੋਂ ਵੱਡਾ ਲੋਕਤੰਤਰ ਹੈ, ਸੰਵਿਧਾਨ।
ਇਹ ਮੈਨੂੰ ਹਾਂਜੀ, ਲੋਕਤੰਤਰ ਹੈ ਨਹੀਂ ਜੀ ਅੱਜ ਕੱਲ੍ਹ। ਮੈਂ ਭਗਵੰਤ ਮਾਨ ਸਾਹਿਬ ਨੂੰ ਬਹੁਤ ਕਹਿ ਕਹਿ ਕੇ ਲੋਕਾਂ ਨੂੰ ਵੋਟਾਂ ਪਵਾਈਆਂ ਸੀ, ਪਰ ਅੱਜ ਮੈਂ ਭਗਵੰਤ ਮਾਨ ਨੂੰ ਕਹਿਣਾ ਵੀ ਦੇਖ ਭਗਵੰਤ ਮਾਨ, ਕੀ ਹੋ ਰਿਹਾ ਸਾਡੇ ਨਾਲ, ਕੀ ਹੋ ਰਿਹਾ ਹੈ ਲੋਕਾਂ ਦਾ। ਤੂੰ ਤਾਂ ਕਹਿੰਦਾ ਸੀ ਬੱਚਿਆਂ ਦੀ ਮੈਂ ਸੇਵਾ ਕਰੂੰਗਾ, ਕੁੜੀਆਂ ਦੀ ਰੱਖਿਆ ਕਰੂੰਗਾ, ਇਹ ਕਰੂੰਗਾ। ਆਹ ਡੰਡਿਆਂ ਨਾਲ ਸੇਵਾ ਕਰਾਈ ਜਾਂਦੀ ਹੈ ਜੀ। ਭਗਵੰਤ ਮਾਨ ਸਾਹਿਬ, ਆਹ ਦੇਖ ਲਓ, ਜੇ ਮੇਰੀ ਆਵਾਜ਼ ਤੁਸੀਂ ਕਿਤੇ ਸੁਣਦੇ ਹੋ, ਆਹ ਦੇਖੋ ਭਗਵੰਤ ਮਾਨ ਸਾਹਿਬ ਕੀ ਹੋ ਰਿਹਾ, ਕੀ ਹੋ ਰਿਹਾ ਭਗਵੰਤ ਮਾਨ ਸਾਹਿਬ।
ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ
ਸੋ ਤੁਸੀਂ ਦੇਖ ਰਹੇ ਹੋ ਧਰਨਾ ਇਹ ਜਿਹੜਾ ਲਗਾਇਆ ਗਿਆ ਹੈ, ਕਿਹਾ ਜਾ ਰਿਹਾ ਹੈ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਧੱਕਾ ਕੀਤਾ ਗਿਆ ਹੈ ਇੱਕ ਗਰੀਬ ਪਰਿਵਾਰ ਨਾਲ, ਜਿਸ 'ਚ ਉਸਦੇ ਬੱਚੇ ਦੀ ਡੈਥ ਹੋ ਜਾਂਦੀ ਹੈ। ਭਰੂਣ ਲੈ ਕੇ ਇੱਥੇ ਧਰਨਾ ਇਹ ਜਿਹੜਾ ਲਗਾਇਆ ਗਿਆ ਹੈ। ਅੱਗੇ ਪ੍ਰਸ਼ਾਸਨ ਕੀ ਕਹਿੰਦਾ, ਉਹ ਵੀ ਤੁਹਾਨੂੰ ਸੁਣਾਵਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਹਾਂਜੀ ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ? ਧਰਨਾ ਲੱਗਿਆ ਜੀ।
ਕਾਰਵਾਈ ਤੇ ਹਜੇ ਵਿਚਾਰਾਧੀਨ ਆ ਜੀ। ਜਿਹੜੇ 3 ਤਰੀਕ ਨੂੰ ਇਹ ਲੜਕੀ ਵੱਲੋਂ ਦਰਖਾਸਤ ਆਪਣੇ ਸੱਸ ਸਹੁਰੇ ਦੇ ਜੇਠ ਖਿਲਾਫ ਸੀਗੀ, ਮੇਰੀ ਮਾਰ ਕੁੱਟ ਕਰਦੇ ਨੇ, ਧਮਕੀਆਂ ਦਿੰਦੇ ਨੇ। 4 ਤਰੀਕ ਨੂੰ ਇਹ ਐਡਮਿਟ ਹੋਏ ਨੇ ਤੇ ਸ਼ੱਕ ਤਾਂ ਦੋਨੇ ਪਾਸੇ ਵੀ ਜਿਹੜਾ ਇਲਜ਼ਾਮ ਪੁਲਿਸ ਮੁਲਾਜ਼ਮਾਂ ਤੇ ਲਾਇਆ ਜਾ ਰਿਹਾ, ਉਹ ਚੀਜ਼ ਅਸੀਂ ਵਿਚਾਰ ਕਰ ਲਾਂਗੇ। SHO ਸਾਹਿਬ ਅੱਜ ਛੁੱਟੀ ਤੇ ਗਏ ਹੋਏ ਨੇ ਬਾਹਰ, ਮੈਂ ਕਤਵਾਲੀ ਨਾਭਾ SHO, ਤੇ ਉਹ ਦੇਖ ਕੇ ਉਹਦੀ ਪੜਤਾਲ ਕਰਕੇ ਵੀ ਜਿਹਦਾ ਵੀ ਦੋਸ਼ ਹੋਊਗਾ ਉਹ 'ਤੇ ਜਿਹੇ ਜਿਹੀ ਕਾਰਵਾਈ ਹੋਊਗੀ ਉਹੋ ਜਿਹੀ ਕਰ ਦਾਂਗੇ।
ਜੀ ਜੀ ਜੀ, ਇਹਨਾਂ ਵੱਲੋਂ ਆਰੋਪ ਲਗਾਏ ਜਾ ਰਹੇ ਨੇ ਜੀ ਕੁਝ ਪਿੰਡ ਦੇ ਵਿਅਕਤੀਆਂ ਤੇ, ਕਹਿੰਦੇ ਨਾ ਪੰਚ ਨਾ ਸਰਪੰਚ, ਉਹਨਾਂ ਵੱਲੋਂ ਨਜਾਇਜ਼ ਤੰਗ ਕੀਤਾ ਜਾ ਰਿਹਾ, ਉਹਦੇ ਤੇ ਕੋਈ?
ਦੇਖੋ ਜੀ, ਉਹ ਪੜਤਾਲ ਦਾ ਵਿਸ਼ਾ, ਫਿਲਹਾਲ ਉਹਦੀ ਪੜਤਾਲ ਹੋਊਗੀ, ਜੋ ਪੜਤਾਲ ਹੋਊਗੀ ਬਣਦੀ ਕਾਰਵਾਈ ਹੋਊ ਕਰ ਦਾਂਗੇ ਜੀ।
ਜੀ।